ਤੁਸੀਂ ਦੇਖ ਰਹੇ ਹੋ wishav warta ਤੇ ਮੈਂ ਹਾਂ ਕੁਮਰਪ੍ਰੀਤ ਕੌਰ। ਭਾਰਤ ਦੇ ਵਿੱਚ ਬਜਟ ਪੇਸ਼ ਕਰਨ ਤੋਂ ਪਹਿਲਾਂ ਹਲਵਾ ਸੈਰੇਮਨੀ ਕੀਤੀ ਜਾਂਦੀ ਹੈ। ਆਖਿਰ ਇਸ ਸੈਰੇਮਨੀ ਦੇ ਪਿੱਛੇ ਕੀ ਇਸ ਦੀ ਮਹੱਤਤਾ ਹੈ, ਇਸ ਬਾਰੇ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਹਲਵਾ ਸਮਾਰੋਹ ਜੋ ਹਰ ਸਾਲ ਦੇਸ਼ ਦੇ ਬਜਟ ਪੇਸ਼ ਕਰਨ ਤੋਂ ਪਹਿਲਾਂ ਕੀਤਾ ਜਾਂਦਾ ਹੈ, ਇਸ ਰਿਵਾਇਤ ਦੇ ਪਿੱਛੇ ਇੱਕ ਲੰਬੀ ਤਹਿਕੀਕਾਤ ਅਤੇ ਪਰੰਪਰਾ ਦਾ ਇਤਿਹਾਸ ਹੈ। ਹਲਵਾ ਸਮਾਰੋਹ ਦੀ ਸ਼ੁਰੂਆਤ 1960 ਦੇ ਦਹਾਕੇ ਵਿੱਚ ਹੋਈ ਸੀ। ਇਹ ਸਮਾਰੋਹ ਪਹਿਲਾਂ ਸਿਰਫ ਖਾਸ ਸਥਿਤੀਆਂ ਦੇ ਵਿੱਚ ਹੀ ਮਨਾਇਆ ਜਾਂਦਾ ਸੀ, ਪਰ 1990 ਵਿੱਚ ਇਸ ਪ੍ਰਥਾ ਨੂੰ ਵਿੱਤ ਮੰਤਰਾਲੇ ਵਿੱਚ ਇੱਕ ਸਥਿਰ ਰਿਵਾਇਤ ਦਾ ਹਿੱਸਾ ਬਣਾ ਦਿੱਤਾ ਗਿਆ। ਹਰ ਸਾਲ ਇਹ ਸਮਾਰੋਹ ਭਾਰਤੀ ਵਿੱਤ ਮੰਤਰਾਲੇ ਦੇ ਨਾਰਥ ਬਲਾਕ ਵਿੱਚ ਮਨਾਇਆ ਜਾਂਦਾ ਹੈ। ਤਾਂ ਸਮਾਰੋਹ ਜਿਹੜਾ ਕਿ ਭਾਰਤੀ ਵਿੱਤ ਮੰਤਰਾਲੇ ਦੇ ਨਾਰਥ ਬਲਾਕ 'ਚ ਮਨਾਇਆ ਜਾਂਦਾ, ਤੇ ਇਸ ਤੋਂ ਬਾਅਦ ਬਜਟ ਦੀ ਛਪਾਈ ਦਾ ਕੰਮ ਸ਼ੁਰੂ ਹੁੰਦਾ ਹੈ। ਇਸ ਦੇ ਨਾਲ ਕਈ ਮਹੱਤਵਪੂਰਨ ਦਸਤਾਵੇਜ਼ਾਂ ਨੂੰ ਛਪਾਇਆ ਜਾਂਦਾ ਹੈ। ਇਸ ਸਮਾਰੋਹ ਦੇ ਦੌਰਾਨ ਵਿੱਤ ਮੰਤਰੀ ਅਤੇ ਉੱਚ ਅਧਿਕਾਰੀ ਹਲਵਾ ਖਾ ਕੇ ਤਿਆਰੀਆਂ ਪੂਰੀ ਕਰਦੇ ਹਨ ਅਤੇ ਇਸ ਦੇ ਨਾਲ ਬਜਟ ਦੇ ਦਸਤਾਵੇਜ਼ਾਂ ਨੂੰ ਗੁਪਤਤਾ ਨਾਲ ਸੰਭਾਲਿਆ ਜਾਂਦਾ ਹੈ। ਇਹ ਰਸਮ ਲੌਕ-ਇਨ ਮਿਆਦ ਤੋਂ ਪਹਿਲਾਂ ਹੁੰਦੀ ਹੈ, ਜਿੱਥੇ ਵਿੱਤ ਮੰਤਰਾਲੇ ਦੀ ਟੀਮ ਕੇਂਦਰੀ ਬਜਟ ਦਸਤਾਵੇਜ਼ਾਂ ਦੀ ਗੁਪਤਤਾ ਨੂੰ ਯਕੀਨੀ ਬਣਾਉਣ ਦੇ ਲਈ ਅਲੱਗ-ਥਲੱਗ ਕੰਮ ਕਰਦੀ ਹੈ ਤੇ ਇਹ ਸਮਾਰੋਹ ਸਿਰਫ ਇੱਕ ਰਿਵਾਇਤ ਨਹੀਂ, ਸਗੋਂ ਇਸ ਦਾ ਇੱਕ ਪ੍ਰਕਿਰਿਆ ਦਾ ਭਾਗ ਹੈ। ਇਹ ਲਗਭਗ 2010 ਤੋਂ ਹਰ ਸਾਲ ਮਨਾਇਆ ਜਾ ਰਿਹਾ ਹੈ। ਬਜਟ ਦੇ ਸਾਰੇ ਦਸਤਾਵੇਜ਼ ਤੇਜ਼ੀ ਦੇ ਨਾਲ ਅਤੇ ਸੁਰੱਖਿਅਤ ਤਰੀਕੇ ਨਾਲ ਸੰਭਾਲੇ ਜਾਂਦੇ ਨੇ। ਇਹ ਸਮਾਰੋਹ ਸੰਕੇਤ ਕਰਦਾ ਹੈ ਕਿ ਵਿੱਤ ਮੰਤਰੀ ਨੇ ਬਜਟ ਪੇਸ਼ ਕਰਨ ਦੀ ਪ੍ਰਕਿਰਿਆ ਨੂੰ ਪੂਰੀ ਤਰ੍ਹਾਂ ਤਿਆਰ ਕਰ ਲਿਆ ਅਤੇ ਹੁਣ ਇਸ ਦੀ ਸਰਵਜਨਿਕ ਪੇਸ਼ਗੀ ਤੋਂ ਪਹਿਲਾਂ ਗੁਪਤਤਾ ਦੇ ਰੂਪ ਦੇ ਵਿੱਚ ਇਹ ਕਦਮ ਉਠਾਇਆ ਜਾਂਦਾ ਹੈ। ਤੇ ਅੱਜ ਵੀ ਹਲਵਾ ਸਮਾਰੋਹ ਭਾਰਤ ਦੀ ਬਜਟ ਪ੍ਰਕਿਰਿਆ ਦਾ ਇੱਕ ਮਹੱਤਵਪੂਰਨ ਹਿੱਸਾ ਹੈ ਅਤੇ ਇਹ ਰਿਵਾਇਤ ਸਮਾਜ ਅਤੇ ਪੱਤਰਕਾਰਾਂ ਵਿਚਕਾਰ ਕਾਫੀ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ।